ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ E T T ਤੇਈ ਸੌ ਚੌਂਹਠ ਕੇਡਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਵੀ ਟੀਮ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ, ਸਾਰੇ ਆਪੋ ਆਪਣੇ ਪੱਧਰ ਤੇ ਆਪਣੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਸੋ ਅੱਜ ਸਾਡੀ ਡਿਊਟੀ department ਤੇ ਡੀਪੀਆਈ ਦੇ ਵਿੱਚ ਲੱਗੀ ਹੋਈ ਸੀ, ਜਿਸ ਨੂੰ ਅਸੀਂ ਨਿਭਾਇਆ ਤੇ department ਨਾਲ ਵੀ ਗੱਲ ਹੋਈ ਹੈਗੀ ਤੇ ਡੀਪੀਆਈ ਨਾਲ ਵੀ ਗੱਲ ਹੋਈ ਹੈਗੀ, ਉਹਨਾਂ ਦੇ ਸੁਪਰਡੈਂਟ ਨਾਲ। ਡੀਪੀਆਈ ਤਾਂ ਛੁੱਟੀ ਤੇ ਨੇ ਅੱਜ, ਤੇ ਹਰਪ੍ਰੀਤ ਜੀ ਨੂੰ ਮਿਲਿਆ ਗਿਆ, ਜਿੱਥੇ ਜਿਸ ਦੇ ਵਿੱਚ ਡਾਇਰੈਕਟਰ ਸਾਹਿਬ ਨੇ ਭਰੋਸਾ ਦਿੱਤਾ ਵੀ ਜਿੰਨੀ ਵੀ ਕਾਨੂੰਨੀ ਪ੍ਰਕਿਰਿਆ ਹੈਗੀ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਲੀਗਲ ਸੈੱਲ ਲੱਗਿਆ ਹੋਇਆ, ਜਿਵੇਂ ਵੀ ਸਾਡਾ ਲੀਗਲ ਸੈੱਲ ਸਾਨੂੰ ਐਡਵਾਈਜ਼ ਕਰਦਾਗਾ, ਜਿਸ ਵੀ ਬੈਟਰ ਵੇ ਦੇ ਨਾਲ ਇਹ ਭਰਤੀ ਹੋ ਸਕਦੀ ਆ, ਅਸੀਂ ਉਸ ਤਰੀਕੇ ਨਾਲ ਇਸ ਭਰਤੀ ਨੂੰ ਪੂਰ ਚਾੜਾਂਗੇ। ਤੁਸੀਂ ਘਬਰਾਉਣਾ ਨਹੀਂ ਤੇ ਪੈਨਿਕ ਜਿਹੜਾ ਹੈਗਾ ਉਹ ਕ੍ਰੀਏਟ ਨਾ ਕਰੋ। ਸਾਰੇ ਕੈਡਰ ਦੇ ਵਿੱਚ ਬੇਨਤੀ ਆ ਵੀ ਬਿਨਾਂ ਮਤਲਬ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਨਾ ਬਣਾਓ, ਤੇ ਜਿੰਨੀ ਵੀ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਸਹੀ ਜਿਹੜੀ ਹੈ ਇਨਫੋਰਮੇਸ਼ਨ ਡੇ ਬਾਏ ਡੇ ਜਿਹੜਾ ਹੈਗਾ ਤੁਹਾਨੂੰ update ਕੀਤਾ ਜਾਊਗਾ। ਸੇਮ ਐਜ ਵੀਰਵਾਰ ਨੂੰ ਹੈਗਾ, ਵੀਰਵਾਰ ਨੂੰ ਜਿਹੜੀ ਮੀਟਿੰਗ ਹੈਗੀ ਉਹ ਕੰਟੀਨਿਊ ਆ, ਚੱਲੂਗੀ। ਜਿਹੜੀ ਵੀਰਵਾਰ ਦੀ ਮੀਟਿੰਗ ਦੇ ਵਿੱਚ ਟੀਮ ਦੀ ਡਿਊਟੀ ਲੱਗੀ ਆ ਉਹ ਵੀਰਵਾਰ ਨੂੰ ਪਹੁੰਚੂਗੀ। ਸੋ ਅਲੱਗ-ਅਲੱਗ ਟੀਮਾਂ ਆਪਣੇ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਜਿਹੜੀ ਡਿਊਟੀ ਲੱਗੀ ਹੋਈ ਆ ਉਹ ਆਪਦੀ ਆਪਦੀਆਂ ਸੇਵਾਵਾਂ ਦੇ ਰਿਹਾ ਹੈਗਾ। ਸੋ ਸਾਰੇ ਕੇਡਰ ਨੂੰ ਇੱਕ ਤਾਂ ਬੇਨਤੀ ਆ ਵੀ ਜ਼ਿਆਦਾ ਪੈਨਿਕ ਨਾ ਕ੍ਰੀਏਟ ਕਰੋ, ਅਰਦਾਸ ਕਰੋ ਪਰਮਾਤਮਾ ਅੱਗੇ ਵੀ ਜਿਹੜੀ ਇਹ ਭਰਤੀ ਆ ਉਹ ਚੰਗੀ ਤਰ੍ਹਾਂ ਔਰ ਵਧੀਆ ਤਰੀਕੇ ਦੇ ਨਾਲ ਪੂਰੀ ਹੋ ਜਾਏ ਜੀ। ਧੰਨਵਾਦ ਸਰ।